ਦੇਖਣ ਨੂੰ ਮਿਲਦੀਆਂ ਨੇ ਜਦੋਂ ਅਵਾਰਾ ਪਸ਼ੂਆਂ ਦੇ ਚਲਦੇ ਦਰਦਨਾਕ ਹਾਦਸੇ ਵਾਪਰ ਜਾਂਦੇ ਨੇ ਔਰ ਕਈ ਲੋਕਾਂ ਦੀ ਜਾਨ ਤੇ ਬਣ ਜਾਂਦੀ ਹੈ। ਇਸੇ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਮਲੋਟ ਦੇ ਮੇਨ ਬਾਜ਼ਾਰ ਤੋਂ, ਜਿੱਥੇ ਸਕੂਟਰੀ ਸਵਾਰ ਦੋ ਲੜਕੀਆਂ ਨੂੰ ਅਵਾਰਾ ਪਸ਼ੂਆਂ ਦੇ ਵੱਲੋਂ ਟੱਕਰ ਮਾਰੀ ਜਾ ਰਹੀ ਹੈ। ਦੱਸ ਦਈਏ ਕਿ ਅ, ਦੋ ਢੱਠਿਆਂ ਦੇ ਵਿੱਚ ਲੜਾਈ ਹੋ ਰਹੀ ਸੀ ਔਰ ਇਸੇ ਦੌਰਾਨ Activa ਤੇ ਸਵਾਰ ਹੋ ਕੇ ਜਦੋਂ ਦੋ ਕੁੜੀਆਂ ਨਿਕਲਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਕੁੜੀਆਂ ਨੂੰ, ਜਿਸ ਤੋਂ ਬਾਅਦ ਅ, ਕਾਫੀ ਗੰਭੀਰ ਰੂਪ ਦੇ ਵਿੱਚ ਲੜਕੀਆਂ ਜ਼ਖਮੀ ਹੋ ਜਾਂਦੀਆਂ ਨੇ। ਉਹਨਾਂ ਦੇ ਸਿਰ ਦੇ ਉੱਤੋਂ ਅ, ਖੂਨ ਨਿਕਲਦਾ ਹੈ। ਮੌਕੇ ਤੇ ਬਾਜ਼ਾਰ ਦੇ ਵਿੱਚ ਜੋ ਲੋਕ ਮੌਜੂਦ ਸੀ, ਉਹਨਾਂ ਦੇ ਵੱਲੋਂ ਤੁਰੰਤ ਮਦਦ ਕੀਤੀ ਜਾਂਦੀ ਹੈ। ਇਹਨਾਂ ਲੜਕੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਇਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅਵਾਰਾ ਸਾਨ੍ਹਾਂ ਦੇ ਵੱਲੋਂ ਟੱਕਰ ਮਾਰੀ ਗਈ ਹੈ ਲੜਕੀਆਂ ਨੂੰ। ਦੱਸ ਦਈਏ ਕਿ ਮਲੋਟ ਦੇ ਲੋਹਾ ਬਾਜ਼ਾਰ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਅ, ਢੱਠਿਆਂ ਨੇ ਸਕੂਟਰੀ ਸਵਾਰ ਲੜਕੀਆਂ ਨੂੰ ਟੱਕਰ ਮਾਰ ਦਿੱਤੀ ਹੈ ਔਰ ਲੜਕੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਜਦੋਂ ਇਹ ਅ, ਢੱਠਿਆਂ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਦੌੜਦੇ ਹੋਏ ਇਹ ਆਉਂਦੇ ਨੇ ਸੜਕ ਦੇ ਉੱਤੇ। ਕਿਸ ਤਰੀਕੇ ਦੇ ਨਾਲ ਅ, ਇਹ ਦਹਿਸ਼ਤ ਫੈਲਾਈ ਹੋਈ ਹੈ ਇਹਨਾਂ ਦੇ ਵੱਲੋਂ, ਤੁਸੀਂ ਦੇਖ ਸਕਦੇ ਹੋ। ਔਰ Activa ਤੇ ਸਵਾਰ ਹੋ ਕੇ ਲੜਕੀਆਂ ਅ, ਜਦੋਂ ਉੱਥੇ ਨਿਕਲਦੀਆਂ ਨੇ ਤੇ ਦੂਸਰੀ ਸਾਈਡ ਤੋਂ ਤੇਜ਼ ਰਫ਼ਤਾਰ ਦੇ ਵਿੱਚ ਆਉਂਦੇ ਨੇ ਢੱਠਿਆਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਨਾਲ ਧਰਾਸ਼ਾਹੀ ਹੋ ਕੇ ਕੁੜੀਆਂ ਉੱਥੇ ਹੀ ਡਿੱਗ ਜਾਂਦੀਆਂ ਨੇ ਔਰ ਤੁਰੰਤ ਮੌਕੇ ਤੇ ਜੋ ਲੋਕ ਮੌਜੂਦ ਸੀ ਆਸ-ਪਾਸ ਦੇ, ਤਾਂ ਉਹਨਾਂ ਦੇ ਵੱਲੋਂ ਮਦਦ ਦਾ ਹੱਥ ਵਧਾਇਆ ਜਾਂਦਾ ਹੈ। ਇਹਨਾਂ ਕੁੜੀਆਂ ਨੂੰ ਉੱਥੋਂ ਚੁੱਕਿਆ ਜਾਂਦਾ ਹੈ ਤੇ ਉਹਨਾਂ ਨੂੰ ਇੱਥੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਕਾਫੀ ਸੱਟਾਂ ਲੱਗੀਆਂ ਨੇ, ਨਿੱਜੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ ਹੈ। ਔਰ ਉੱਧਰ ਅ, ਦੂਸਰੇ ਪਾਸੇ ਜੋ ਐਮਸੀ ਨੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਕਈ ਘਟਨਾਵਾਂ ਹੋ ਚੁੱਕੀਆਂ ਨੇ, ਜੋ ਅਵਾਰਾ ਪਸ਼ੂ ਹੈ ਉਹਨਾਂ ਦੇ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ, ਪਰ ਅ, ਇਹਨਾਂ ਹਾਦਸਿਆਂ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਕੰਟਰੋਲ ਨਹੀਂ ਹੈ, ਕਿਉਂਕਿ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਇਸੇ ਤਰੀਕੇ ਦੇ ਨਾਲ ਘੁੰਮਦੇ ਨੇ ਔਰ ਕਿਉਂਕਿ ਤੇਜ਼ ਰਫ਼ਤਾਰ ਦੇ ਵਿੱਚ ਜਦੋਂ ਵਾਹਨ ਨਿਕਲਦੇ ਨੇ ਔਰ ਜਦੋਂ ਉਧਰੋਂ ਇਸ ਤਰੀਕੇ ਦੇ ਨਾਲ ਅਵਾਰਾ ਪਸ਼ੂ ਸਾਹਮਣੇ ਆ ਜਾਂਦੇ ਨੇ ਤਾਂ ਕਈ ਵਾਰ ਦਰਦਨਾਕ ਹਾਦਸੇ ਵਾਪਰ ਚੁੱਕੇ ਨੇ। ਔਰ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਇਸ ਤਰੀਕੇ ਦੇ ਕਈ ਹਾਦਸੇ ਵਾਪਰ ਚੁੱਕੇ ਨੇ ਜਦੋਂ ਲੋਕਾਂ ਨੂੰ ਆਪਣੀ ਜਾਨ ਗਵਾ ਕੇ ਭੁਗਤਾਨ ਇਸ ਤਰੀਕੇ ਦੇ ਹਾਦਸਿਆਂ ਦਾ ਕਰਨਾ ਪਿਆ ਹੈ। ਤਾਂ ਫਿਲਹਾਲ ਲੜਕੀਆਂ ਨੂੰ ਅ, ਨੇੜੇ ਦੇ ਜੁਨੇਜਾ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਉਮਰ ਦੱਸੀ ਜਾ ਰਹੀ ਹੈ ਚੌਵੀ ਸਾਲ ਤੇ ਉੱਨੀ ਸਾਲ ਇਹਨਾਂ ਲੜਕੀਆਂ ਦੀ ਔਰ ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਉਹਨਾਂ ਦੀ ਬੇਟੀਆਂ ਦੇ ਨਾਲ ਇਸ ਤਰੀਕੇ ਦਾ ਹਾਦਸਾ ਵਾਪਰ ਗਿਆ ਹੈ। ਔਰ ਪ੍ਰਸ਼ਾਸਨ ਨੂੰ ਲੈ ਕੇ ਅ, ਪ੍ਰਸ਼ਾਸਨ ਦੀ ਜੋ ਮਾੜੀ ਵਿਉਂਤਬੰਦੀ ਹੈ ਤਾਂ ਉਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਇੰਨੇ ਹਾਦਸੇ ਵਾਪਰ ਚੁੱਕੇ ਨੇ, ਨੌਜਵਾਨ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਖਾਸ ਤੌਰ ਤੇ ਬੀਤੇ ਸਮੇਂ 'ਚ ਜੇਕਰ ਗੱਲ ਕਰੀਏ ਤਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਵੀ ਇਸੇ ਤਰੀਕੇ ਦੇ ਨਾਲ ਹੁੰਦੀ ਹੈ, ਜਦੋਂ ਅਵਾਰਾ ਪਸ਼ੂ ਅ, ਲੜਾਈ ਕਰਦੇ ਅੱਗੇ ਆ ਜਾਂਦੇ ਨੇ ਔਰ ਇਸ ਦੌਰਾਨ ਅ, ਉਹਨਾਂ ਦੀ ਬਾਈਕ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਰਾਜਵੀਰ ਜਵੰਦਾ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੁੰਦੇ ਨੇ ਔਰ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਹੋਏ ਜਾਨ ਗਵਾ ਦਿੰਦੇ ਨੇ। ਤਾਂ ਉਸੇ ਤਰੀਕੇ ਦੀਆਂ ਇਹ ਤਸਵੀਰਾਂ ਬੇਹੱਦ ਦਰਦਨਾਕ ਤਸਵੀਰਾਂ ਨੇ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਇਹ ਟੱਕਰ ਮਾਰੀ ਜਾਂਦੀ ਹੈ ਤਾਂ ਤੇਜ਼ ਰਫ਼ਤਾਰ ਵਾਹਨ ਹੁੰਦੇ ਨੇ, ਤੇਜ਼ ਰਫ਼ਤਾਰ ਦੇ ਵਿੱਚ ਇਹ ਅ, ਪਸ਼ੂ ਆਉਂਦੇ ਨੇ ਔਰ ਇਹਨਾਂ ਦੇ ਵਿੱਚ ਜ਼ੋਰ ਵੀ ਇੰਨਾ ਹੁੰਦਾ ਹੈ ਕਿ ਅ, ਜਦੋਂ ਕੋਈ ਟੱਕਰ ਹੋ ਜਾਂਦੀ ਹੈ ਤਾਂ ਉਸ ਤਰੀਕੇ ਦੇ ਹਾਦਸੇ ਦੇ ਵਿੱਚ ਬਚਣਾ ਵੀ ਅ, ਬੇਹੱਦ ਮੁਸ਼ਕਲ ਹੋ ਜਾਂਦਾ ਹੈ। ਫਿਲਹਾਲ ਇਹਨਾਂ ਕੁੜੀਆਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਪਰ ਮੌਕੇ ਦੇ ਉੱਤੇ ਅ, ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਸ ਤਰੀਕੇ ਦੇ ਨਾਲ ਕਦੋਂ ਤੱਕ ਇਹ ਹਾਦਸੇ ਵਾਪਰਦੇ ਰਹਿਣਗੇ, ਕਿਉਂਕਿ ਕਾਓ ਸੈਸ ਲਿਆ ਜਾਂਦਾ ਹੈ ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਅ, ਕਾ- ਇਹਨਾਂ ਅਵਾਰਾ ਪਸ਼ੂਆਂ ਦੀ ਦੇਖਭਾਲ ਲਈ ਕਈ ਤਰੀਕੇ ਦੇ ਟੈਕਸ ਵਸੂਲੇ ਜਾਂਦੇ ਨੇ, ਪਰ ਇਹਨਾਂ ਨੂੰ ਸੜਕਾਂ ਦੇ ਉੱਤੇ ਇਸੇ ਤਰੀਕੇ ਦੇ ਨਾਲ ਮੌਤ ਬਣ ਕੇ ਅ, ਛੱਡ ਦਿੱਤਾ ਜਾਂਦਾ ਹੈ, ਜਿਸ ਤਰੀਕੇ ਦੇ ਨਾਲ ਇਹ ਬਾਅਦ ਦੇ ਵਿੱਚ ਲੋਕਾਂ ਦੀ ਜਾਨ ਦਾ ਖੋਹ ਬਣ ਜਾਂਦੇ ਨੇ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ, ਕਿਉਂਕਿ ਉੱਥੇ ਮੌਕੇ ਤੇ ਜੋ ਲੋਕ ਮੌਜੂਦ ਸੀ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਅ, ਇਸ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਇਸ ਤਰੀਕੇ ਦੇ ਹਾਦਸੇ ਵਾਪਰ ਚੁੱਕੇ ਨੇ, ਲੋਕ ਕਾਫੀ ਪਰੇਸ਼ਾਨ ਨੇ, ਤਾਂ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਦੋ ਦੋ ਲੇਡੀਜ਼ ਇਹ ਸਾਡੇ ਚੌਂਕ ਦੇ ਵਿੱਚ ਹੀ ਉਧਰੋਂ ਸਕੂਟਰੀ ਤੇ ਆ ਰਹੀਆਂ ਸੀਗੀਆਂ, ਇਧਰੋਂ ਢੱਠੇ ਨਿਕਲੇ ਤੇ ਉਹਨਾਂ ਵਿੱਚ ਵੱਜੇ। ਉਹਨਾਂ ਦੀ ਅੱਜ ਹਾਲਾਤ ਇੰਨੇ ਕੁ ਬੁਰੇ ਹੋ ਗਏ ਸੀ, ਉਸ ਬਿਟੀਆ ਰਾਣੀ ਦੇ ਮੋਢੇ ਤੇ ਵੀ ਔਰ ਰਿਬਸ ਤੇ ਵੀ ਔਰ ਉਹਦੇ ਮੱਥੇ ਤੇ ਵੀ ਬਹੁਤ ਵੱਡੀ ਚੋਟ ਆਈ, ਜੋ ਕਿ ਰੋਜ਼ ਦੀ ਘਟਨਾ ਹੈ।
ਕੋਈ ਬ- ਕੋਈ ਖੂਨ ਖਾਨ ਵੀ ਨਿਕਲਿਆ ਉਹਨਾਂ ਦਾ?
ਉਹ ਨਿਕਲਿਆ ਜੀ, ਉੱਥੇ ਫੋਟੋ ਵੀ ਪਏ, ਉੱਥੇ ਪਏ ਹੈ, ਡੋਟਸ ਪਏ ਹੈ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਹੀ ਹੈ ਜੀ, ਇਸ ਤੇ ਪ੍ਰਸ਼ਾਸਨ ਨੂੰ ਕਹਿੰਦੇ ਆ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਵੱਲ ਜੇ ਕੋਈ ਸਹਿਯੋਗ ਚਾਹੀਦਾ ਹੈ, ਤੇ ਅਸੀਂ ਨੰਗੇ ਪੈਰੀਂ ਸਹਿਯੋਗ ਕਰਨ ਨੂੰ ਤਿਆਰ ਹਾਂ ਤੇ ਇਹਨਾਂ ਤੋਂ ਜ਼ਰੂਰ ਅ, ਮਲੋਟ ਵਾਸੀਆਂ ਨੂੰ ਨਿਜਾਤ ਦਵਾਈ ਜਾਵੇ। ਪਰਸੋਂ ਵੀ ਕਾਲਾ ਬਾਈਂਡਿੰਗ ਹਾਊਸ ਹੈ ਪਰਲੀ ਮੰਡੀ ਅ, ਅਗਰ ਅਗਰਸੈਨ ਚੌਂਕ 'ਚ, ਉਸ ਦਾ ਵੀ ਬਹੁਤ ਭਿਅੰਕਰ ਐਕਸੀਡੈਂਟ ਹੋਇਆ ਹੈ, ਜਿਹੜਾ ਅੱਜ ਵੀ ਆਦੇਸ਼ ਹਸਪਤਾਲ 'ਚ ਦਾਖਲ ਹੈ।
ਉਹ ਵੀ ਇਹ ਬੇਸਹਾਰਾ ਪਸ਼ੂਆਂ ਕਾਰਨ ਹੋਇਆ?
ਹਾਂਜੀ ਹਾਂਜੀ, ਉਸਨੇ ਵੀ ਢੱਠੇ ਨੂੰ ਚੋ ਚੋਟ ਵੱਜੀ ਸੀ ਉਹਦੇ ਨਾਲ ਵੀ, ਤੇ ਢੱਠੇ ਦੇ ਕਾਰਨ ਹੀ ਉਸ ਵਿਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜੋ ਕਿ ਇੱਕ ਛੋਟਾ ਜਿਹਾ ਦੁਕਾਨਦਾਰ ਹੈ ਜਿਹੜਾ ਹਸਪਤਾਲ ਵਿੱਚ ਜੇਰੇ ਇਲਾਜ ਪਿਆ।
ਸੜਕ ਤੇ ਆਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵਧਦਾ ਜਾ ਰਿਹਾ ਹੈ। ਆਏ ਦਿਨ ਇਸ ਤਰੀਕੇ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ, ਜਦੋਂ ਆਵਾਰਾ ਪਸ਼ੂਆਂ ਦੇ ਚਲਦੇ ਦਰਦਨਾਕ ਹਾਦਸੇ ਵਾਪਰ ਜਾਂਦੇ ਨੇ ਔਰ ਕਈ ਲੋਕਾਂ ਦੀ ਜਾਨ ਤੇ ਬਣ ਜਾਂਦੀ ਹੈ। ਇਸੇ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਮਲੋਟ ਦੇ ਮੇਨ ਬਾਜ਼ਾਰ ਤੋਂ, ਜਿੱਥੇ ਸਕੂਟਰੀ ਸਵਾਰ ਦੋ ਲੜਕੀਆਂ ਨੂੰ ਆਵਾਰਾ ਪਸ਼ੂਆਂ ਦੇ ਵੱਲੋਂ ਟੱਕਰ ਮਾਰੀ ਜਾ ਰਹੀ ਹੈ। ਦੱਸ ਦਈਏ ਕਿ ਅ, ਦੋ ਢੱਠਿਆਂ ਦੇ ਵਿੱਚ ਲੜਾਈ ਹੋ ਰਹੀ ਸੀ ਔਰ ਇਸੇ ਦੌਰਾਨ Activa ਤੇ ਸਵਾਰ ਹੋ ਕੇ ਜਦੋਂ ਦੋ ਕੁੜੀਆਂ ਨਿਕਲਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਕੁੜੀਆਂ ਨੂੰ, ਜਿਸ ਤੋਂ ਬਾਅਦ ਅ, ਕਾਫੀ ਗੰਭੀਰ ਰੂਪ ਦੇ ਵਿੱਚ ਲੜਕੀਆਂ ਜ਼ਖਮੀ ਹੋ ਜਾਂਦੀਆਂ ਨੇ। ਉਹਨਾਂ ਦੇ ਸਿਰ ਦੇ ਉੱਤੋਂ ਅ, ਖੂਨ ਨਿਕਲਦਾ ਹੈ। ਮੌਕੇ ਤੇ ਬਾਜ਼ਾਰ ਦੇ ਵਿੱਚ ਜੋ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਤੁਰੰਤ ਮਦਦ ਕੀਤੀ ਜਾਂਦੀ ਹੈ। ਇਹਨਾਂ ਲੜਕੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਇਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅਵਾਰਾ ਸਾਨ੍ਹਾਂ ਦੇ ਵੱਲੋਂ ਟੱਕਰ ਮਾਰੀ ਗਈ ਹੈ ਲੜਕੀਆਂ ਨੂੰ। ਦੱਸ ਦਈਏ ਕਿ ਮਲੋਟ ਦੇ ਲੋਹਾ ਬਾਜ਼ਾਰ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਢੱਠਿਆਂ ਨੇ ਸਕੂਟਰੀ ਸਵਾਰ ਲੜਕੀਆਂ ਨੂੰ ਟੱਕਰ ਮਾਰ ਦਿੱਤੀ ਹੈ ਔਰ ਲੜਕੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ, ਜਦੋਂ ਇਹ ਢੱਠਿਆਂ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਦੌੜਦੇ ਹੋਏ ਇਹ ਆਉਂਦੇ ਨੇ ਸੜਕ ਦੇ ਉੱਤੇ, ਕਿਸ ਤਰੀਕੇ ਦੇ ਨਾਲ ਇਹ ਦਹਿਸ਼ਤ ਫੈਲਾਈ ਹੋਈ ਹੈ ਇਹਨਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ। ਔਰ Activa ਤੇ ਸਵਾਰ ਹੋ ਕੇ ਲੜਕੀਆਂ ਜਦੋਂ ਉੱਥੇ ਨਿਕਲਦੀਆਂ ਨੇ ਤੇ ਦੂਸਰੀ ਸਾਈਡ ਤੋਂ ਤੇਜ਼ ਰਫ਼ਤਾਰ ਦੇ ਵਿੱਚ ਆਉਂਦੇ ਨੇ ਢੱਠਿਆਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਨਾਲ ਧਰਾਸ਼ਾਹੀ ਹੋ ਕੇ ਕੁੜੀਆਂ ਉੱਥੇ ਹੀ ਡਿੱਗ ਜਾਂਦੀਆਂ ਨੇ ਔਰ ਤੁਰੰਤ ਮੌਕੇ ਤੇ ਜੋ ਲੋਕ ਮੌਜੂਦ ਸੀ ਆਸ-ਪਾਸ ਦੇ, ਤਾਂ ਉਹਨਾਂ ਦੇ ਵੱਲੋਂ ਮਦਦ ਦਾ ਹੱਥ ਵਧਾਇਆ ਜਾਂਦਾ, ਇਹਨਾਂ ਕੁੜੀਆਂ ਨੂੰ ਉੱਥੋਂ ਚੁੱਕਿਆ ਜਾਂਦਾ ਹੈ ਤੇ ਉਹਨਾਂ ਨੂੰ ਇੱਥੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਕਾਫੀ ਸੱਟਾਂ ਲੱਗੀਆਂ ਨੇ, ਨਿੱਜੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ ਹੈ। ਔਰ ਉੱਧਰ ਦੂਸਰੇ ਪਾਸੇ ਜੋ ਐਮਸੀ ਨੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਕਈ ਘਟਨਾਵਾਂ ਹੋ ਚੁੱਕੀਆਂ ਨੇ, ਜੋ ਅਵਾਰਾ ਪਸ਼ੂ ਹੈ ਉਹਨਾਂ ਦੇ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ, ਪਰ ਇਹਨਾਂ ਹਾਦਸਿਆਂ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਕੰਟਰੋਲ ਨਹੀਂ ਹੈ, ਕਿਉਂਕਿ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਇਸੇ ਤਰੀਕੇ ਦੇ ਨਾਲ ਘੁੰਮਦੇ ਨੇ ਔਰ ਕਿਉਂਕਿ ਤੇਜ਼ ਰਫ਼ਤਾਰ ਦੇ ਵਿੱਚ ਜਦੋਂ ਵਾਹਨ ਨਿਕਲਦੇ ਨੇ ਔਰ ਜਦੋਂ ਉਧਰੋਂ ਇਸ ਤਰੀਕੇ ਦੇ ਨਾਲ ਅਵਾਰਾ ਪਸ਼ੂ ਸਾਹਮਣੇ ਆ ਜਾਂਦੇ ਨੇ ਤਾਂ ਕਈ ਵਾਰ ਦਰਦਨਾਕ ਹਾਦਸੇ ਵਾਪਰ ਚੁੱਕੇ ਨੇ। ਔਰ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਇਸ ਤਰੀਕੇ ਦੇ ਕਈ ਹਾਦਸੇ ਵਾਪਰ ਚੁੱਕੇ ਨੇ, ਜਦੋਂ ਲੋਕਾਂ ਨੂੰ ਆਪਣੀ ਜਾਨ ਗਵਾ ਕੇ ਭੁਗਤਾਨ ਇਸ ਤਰੀਕੇ ਦੇ ਹਾਦਸਿਆਂ ਦਾ ਕਰਨਾ ਪਿਆ ਹੈ। ਤਾਂ ਫਿਲਹਾਲ ਲੜਕੀਆਂ ਨੂੰ ਨੇੜੇ ਦੇ ਜੁਨੇਜਾ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਉਮਰ ਦੱਸੀ ਜਾ ਰਹੀ ਹੈ ਚੌਵੀ ਸਾਲ ਤੇ ਉੱਨੀ ਸਾਲ ਇਹਨਾਂ ਲੜਕੀਆਂ ਦੀ ਔਰ ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਉਹਨਾਂ ਦੀ ਬੇਟੀਆਂ ਦੇ ਨਾਲ ਇਸ ਤਰੀਕੇ ਦਾ ਹਾਦਸਾ ਵਾਪਰ ਗਿਆ ਹੈ। ਔਰ ਪ੍ਰਸ਼ਾਸਨ ਨੂੰ ਲੈ ਕੇ ਪ੍ਰਸ਼ਾਸਨ ਦੀ ਜੋ ਮਾੜੀ ਵਿਉਂਤਬੰਦੀ ਹੈ ਤਾਂ ਉਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਇੰਨੇ ਹਾਦਸੇ ਵਾਪਰ ਚੁੱਕੇ ਨੇ, ਨੌਜਵਾਨ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਖਾਸ ਤੌਰ ਤੇ ਬੀਤੇ ਸਮੇਂ 'ਚ ਜੇਕਰ ਗੱਲ ਕਰੀਏ ਤਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਵੀ ਇਸੇ ਤਰੀਕੇ ਦੇ ਨਾਲ ਹੁੰਦੀ ਹੈ, ਜਦੋਂ ਅਵਾਰਾ ਪਸ਼ੂ ਲੜਾਈ ਕਰਦੇ ਅੱਗੇ ਆ ਜਾਂਦੇ ਨੇ ਔਰ ਇਸ ਦੌਰਾਨ ਉਹਨਾਂ ਦੀ ਬਾਈਕ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਰਾਜਵੀਰ ਜਵੰਦਾ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੁੰਦੇ ਨੇ ਔਰ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਹੋਏ ਜਾਨ ਗਵਾ ਦਿੰਦੇ ਨੇ। ਤਾਂ ਉਸੇ ਤਰੀਕੇ ਦੀਆਂ ਇਹ ਤਸਵੀਰਾਂ ਬੇਹੱਦ ਦਰਦਨਾਕ ਤਸਵੀਰਾਂ ਨੇ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਇਹ ਟੱਕਰ ਮਾਰੀ ਜਾਂਦੀ ਹੈ ਤਾਂ ਤੇਜ਼ ਰਫ਼ਤਾਰ ਵਾਹਨ ਹੁੰਦੇ ਨੇ, ਤੇਜ਼ ਰਫ਼ਤਾਰ ਦੇ ਵਿੱਚ ਇਹ ਪਸ਼ੂ ਆਉਂਦੇ ਨੇ ਔਰ ਇਹਨਾਂ ਦੇ ਵਿੱਚ ਜ਼ੋਰ ਵੀ ਇੰਨਾ ਹੁੰਦਾ ਹੈ ਕਿ ਜਦੋਂ ਕੋਈ ਟੱਕਰ ਹੋ ਜਾਂਦੀ ਹੈ ਤਾਂ ਉਸ ਤਰੀਕੇ ਦੇ ਹਾਦਸੇ ਦੇ ਵਿੱਚ ਬਚਣਾ ਵੀ ਬੇਹੱਦ ਮੁਸ਼ਕਲ ਹੋ ਜਾਂਦਾ ਹੈ। ਫਿਲਹਾਲ ਇਹਨਾਂ ਕੁੜੀਆਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਪਰ ਮੌਕੇ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਸ ਤਰੀਕੇ ਦੇ ਨਾਲ ਕਦੋਂ ਤੱਕ ਇਹ ਹਾਦਸੇ ਵਾਪਰਦੇ ਰਹਿਣਗੇ, ਕਿਉਂਕਿ ਕਾਉ ਸੈਸ ਲਿਆ ਜਾਂਦਾ ਹੈ ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਇਹਨਾਂ ਅਵਾਰਾ ਪਸ਼ੂਆਂ ਦੀ ਦੇਖਭਾਲ ਲਈ ਕਈ ਤਰੀਕੇ ਦੇ ਟੈਕਸ ਵਸੂਲੇ ਜਾਂਦੇ ਨੇ, ਪਰ ਇਹਨਾਂ ਨੂੰ ਸੜਕਾਂ ਦੇ ਉੱਤੇ ਇਸੇ ਤਰੀਕੇ ਦੇ ਨਾਲ ਮੌਤ ਬਣ ਕੇ ਛੱਡ ਦਿੱਤਾ ਜਾਂਦਾ ਹੈ, ਜਿਸ ਤਰੀਕੇ ਦੇ ਨਾਲ ਇਹ ਬਾਅਦ ਦੇ ਵਿੱਚ ਲੋਕਾਂ ਦੀ ਜਾਨ ਦਾ ਖੋਹ ਬਣ ਜਾਂਦੇ ਨੇ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ, ਕਿਉਂਕਿ ਉੱਥੇ ਮੌਕੇ ਤੇ ਜੋ ਲੋਕ ਮੌਜੂਦ ਸੀ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਇਸ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਇਸ ਤਰੀਕੇ ਦੇ ਹਾਦਸੇ ਵਾਪਰ ਚੁੱਕੇ ਨੇ, ਲੋਕ ਕਾਫੀ ਪਰੇਸ਼ਾਨ ਨੇ, ਤਾਂ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਦੋ ਦੋ ਲੇਡੀਜ਼ ਇਹ ਸਾਡੇ ਚੌਂਕ ਦੇ ਵਿੱਚ ਹੀ ਉਧਰੋਂ ਸਕੂਟਰੀ ਤੇ ਆ ਰਹੀਆਂ ਸੀਗੀਆਂ, ਇਧਰੋਂ ਢੱਠੇ ਨਿਕਲੇ ਤੇ ਉਹਨਾਂ ਵਿੱਚ ਵੱਜੇ। ਉਹਨਾਂ ਦੀ ਅੱਜ ਹਾਲਾਤ ਇੰਨੇ ਕੁ ਬੁਰੇ ਹੋ ਗਏ ਸੀ, ਉਸ ਬਿਟੀਆ ਰਾਣੀ ਦੇ ਮੋਢੇ ਤੇ ਵੀ ਔਰ ਰਿਬਸ ਤੇ ਵੀ ਔਰ ਉਹਦੇ ਮੱਥੇ ਤੇ ਵੀ ਬਹੁਤ ਵੱਡੀ ਚੋਟ ਆਈ, ਜੋ ਕਿ ਰੋਜ਼ ਦੀ ਘਟਨਾ ਹੈ।
ਕੋਈ ਬ- ਕੋਈ ਖੂਨ ਖਾਨ ਵੀ ਨਿਕਲਿਆ ਉਹਨਾਂ ਦਾ?
ਉਹ ਨਿਕਲਿਆ ਜੀ, ਉੱਥੇ ਫੋਟੋ ਵੀ ਪਏ, ਉੱਥੇ ਪਏ ਹੈ, ਡੋਟਸ ਪਏ ਹੈ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਹੀ ਹੈ ਜੀ, ਇਸ ਤੇ ਪ੍ਰਸ਼ਾਸਨ ਨੂੰ ਕਹਿੰਦੇ ਆ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਵਿੱਚ ਜੇ ਕੋਈ ਸਹਿਯੋਗ ਚਾਹੀਦਾ ਹੈ, ਤੇ ਅਸੀਂ ਨੰਗੇ ਪੈਰੀਂ ਸਹਿਯੋਗ ਕਰਨ ਨੂੰ ਤਿਆਰ ਹਾਂ ਤੇ ਇਹਨਾਂ ਤੋਂ ਜ਼ਰੂਰ ਅ, ਮਲੋਟ ਵਾਸੀਆਂ ਨੂੰ ਨਿਜਾਤ ਦਵਾਈ ਜਾਵੇ। ਪਰਸੋਂ ਵੀ ਕਾਲਾ ਬਾਈਂਡਿੰਗ ਹਾਊਸ ਹੈ ਪਰਲੀ ਮੰਡੀ ਅ, ਅਗਰ ਅਗਰਸੈਨ ਚੌਂਕ 'ਚ, ਉਸ ਦਾ ਵੀ ਬਹੁਤ ਭਿਅੰਕਰ ਐਕਸੀਡੈਂਟ ਹੋਇਆ ਹੈ, ਜਿਹੜਾ ਅੱਜ ਵੀ ਆਦੇਸ਼ ਹਸਪਤਾਲ 'ਚ ਦਾਖਲ ਹੈ।
ਉਹ ਵੀ ਇਹ ਬੇਸਹਾਰਾ ਪਸ਼ੂਆਂ ਕਾਰਨ ਹੋਇਆ?
ਹਾਂਜੀ ਹਾਂਜੀ, ਉਸਨੇ ਵੀ ਢੱਠੇ ਨੂੰ ਚੋਟ ਚੋਟ ਵੱਜੀ ਸੀ ਉਹਦੇ ਨਾਲ ਵੀ, ਤੇ ਢੱਠੇ ਦੇ ਕਾਰਨ ਹੀ ਉਸ ਵਿਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜੋ ਕਿ ਇੱਕ ਛੋਟਾ ਜਿਹਾ ਦੁਕਾਨਦਾਰ ਹੈ ਜਿਹੜਾ ਹਸਪਤਾਲ ਵਿੱਚ ਜੇਰੇ ਇਲਾਜ ਪਿਆ।
ਸੜਕ ਤੇ ਆਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ। ਆਏ ਦਿਨ ਇਸ ਤਰੀਕੇ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ, ਜਦੋਂ ਆਵਾਰਾ ਪਸ਼ੂਆਂ ਦੇ ਚਲਦੇ ਦਰਦਨਾਕ ਹਾਦਸੇ ਵਾਪਰ ਜਾਂਦੇ ਨੇ ਔਰ ਕਈ ਲੋਕਾਂ ਦੀ ਜਾਨ ਤੇ ਬਣ ਜਾਂਦੀ ਹੈ। ਇਸੇ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਮਲੋਟ ਦੇ ਮੇਨ ਬਾਜ਼ਾਰ ਤੋਂ, ਜਿੱਥੇ ਸਕੂਟਰੀ ਸਵਾਰ ਦੋ ਲੜਕੀਆਂ ਨੂੰ ਆਵਾਰਾ ਪਸ਼ੂਆਂ ਦੇ ਵੱਲੋਂ ਟੱਕਰ ਮਾਰੀ ਜਾ ਰਹੀ ਹੈ। ਦੱਸ ਦਈਏ ਕਿ ਦੋ ਢੱਠਿਆਂ ਦੇ ਵਿੱਚ ਲੜਾਈ ਹੋ ਰਹੀ ਸੀ ਔਰ ਇਸੇ ਦੌਰਾਨ Activa ਤੇ ਸਵਾਰ ਹੋ ਕੇ ਜਦੋਂ ਦੋ ਕੁੜੀਆਂ ਨਿਕਲਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਕੁੜੀਆਂ ਨੂੰ, ਜਿਸ ਤੋਂ ਬਾਅਦ ਕਾਫੀ ਗੰਭੀਰ ਰੂਪ ਦੇ ਵਿੱਚ ਲੜਕੀਆਂ ਜ਼ਖਮੀ ਹੋ ਜਾਂਦੀਆਂ ਨੇ। ਉਹਨਾਂ ਦੇ ਸਿਰ ਦੇ ਉੱਤੋਂ ਖੂਨ ਨਿਕਲਦਾ ਹੈ। ਮੌਕੇ ਤੇ ਬਾਜ਼ਾਰ ਦੇ ਵਿੱਚ ਜੋ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਤੁਰੰਤ ਮਦਦ ਕੀਤੀ ਜਾਂਦੀ ਹੈ। ਇਹਨਾਂ ਲੜਕੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਇਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅਵਾਰਾ ਸਾਨ੍ਹਾਂ ਦੇ ਵੱਲੋਂ ਟੱਕਰ ਮਾਰੀ ਗਈ ਹੈ ਲੜਕੀਆਂ ਨੂੰ। ਦੱਸ ਦਈਏ ਕਿ ਮਲੋਟ ਦੇ ਲੋਹਾ ਬਾਜ਼ਾਰ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਢੱਠਿਆਂ ਨੇ ਸਕੂਟਰੀ ਸਵਾਰ ਲੜਕੀਆਂ ਨੂੰ ਟੱਕਰ ਮਾਰ ਦਿੱਤੀ ਹੈ ਔਰ ਲੜਕੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ, ਜਦੋਂ ਇਹ ਢੱਠਿਆਂ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਦੌੜਦੇ ਹੋਏ ਇਹ ਆਉਂਦੇ ਨੇ ਸੜਕ ਦੇ ਉੱਤੇ, ਕਿਸ ਤਰੀਕੇ ਦੇ ਨਾਲ ਇਹ ਦਹਿਸ਼ਤ ਫੈਲਾਈ ਹੋਈ ਹੈ ਇਹਨਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ। ਔਰ Activa ਤੇ ਸਵਾਰ ਹੋ ਕੇ ਲੜਕੀਆਂ ਜਦੋਂ ਉੱਥੇ ਨਿਕਲਦੀਆਂ ਨੇ ਤੇ ਦੂਸਰੀ ਸਾਈਡ ਤੋਂ ਤੇਜ਼ ਰਫ਼ਤਾਰ ਦੇ ਵਿੱਚ ਆਉਂਦੇ ਨੇ ਢੱਠਿਆਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਨਾਲ ਧਰਾਸ਼ਾਹੀ ਹੋ ਕੇ ਕੁੜੀਆਂ ਉੱਥੇ ਹੀ ਡਿੱਗ ਜਾਂਦੀਆਂ ਨੇ ਔਰ ਤੁਰੰਤ ਮੌਕੇ ਤੇ ਜੋ ਲੋਕ ਮੌਜੂਦ ਸੀ ਆਸ-ਪਾਸ ਦੇ ਤਾਂ ਉਹਨਾਂ ਦੇ ਵੱਲੋਂ ਮਦਦ ਦਾ ਹੱਥ ਵਧਾਇਆ ਜਾਂਦਾ, ਇਹਨਾਂ ਕੁੜੀਆਂ ਨੂੰ ਉੱਥੋਂ ਚੁੱਕਿਆ ਜਾਂਦਾ ਹੈ ਤੇ ਉਹਨਾਂ ਨੂੰ ਇੱਥੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਕਾਫੀ ਸੱਟਾਂ ਲੱਗੀਆਂ ਨੇ, ਨਿੱਜੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ ਹੈ। ਔਰ ਉੱਧਰ ਦੂਸਰੇ ਪਾਸੇ ਜੋ ਐਮਸੀ ਨੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਕਈ ਘਟਨਾਵਾਂ ਹੋ ਚੁੱਕੀਆਂ ਨੇ, ਜੋ ਅਵਾਰਾ ਪਸ਼ੂ ਹੈ ਉਹਨਾਂ ਦੇ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ, ਪਰ ਇਹਨਾਂ ਹਾਦਸਿਆਂ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਕੰਟਰੋਲ ਨਹੀਂ ਹੈ, ਕਿਉਂਕਿ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਇਸੇ ਤਰੀਕੇ ਦੇ ਨਾਲ ਘੁੰਮਦੇ ਨੇ ਔਰ ਕਿਉਂਕਿ ਤੇਜ਼ ਰਫ਼ਤਾਰ ਦੇ ਵਿੱਚ ਜਦੋਂ ਵਾਹਨ ਨਿਕਲਦੇ ਨੇ ਔਰ ਜਦੋਂ ਉਧਰੋਂ ਇਸ ਤਰੀਕੇ ਦੇ ਨਾਲ ਅਵਾਰਾ ਪਸ਼ੂ ਸਾਹਮਣੇ ਆ ਜਾਂਦੇ ਨੇ ਤਾਂ ਕਈ ਵਾਰ ਦਰਦਨਾਕ ਹਾਦਸੇ ਵਾਪਰ ਚੁੱਕੇ ਨੇ। ਔਰ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਇਸ ਤਰੀਕੇ ਦੇ ਕਈ ਹਾਦਸੇ ਵਾਪਰ ਚੁੱਕੇ ਨੇ, ਜਦੋਂ ਲੋਕਾਂ ਨੂੰ ਆਪਣੀ ਜਾਨ ਗਵਾ ਕੇ ਭੁਗਤਾਨ ਇਸ ਤਰੀਕੇ ਦੇ ਹਾਦਸਿਆਂ ਦਾ ਕਰਨਾ ਪਿਆ ਹੈ। ਤਾਂ ਫਿਲਹਾਲ ਲੜਕੀਆਂ ਨੂੰ ਨੇੜੇ ਦੇ ਜੁਨੇਜਾ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਉਮਰ ਦੱਸੀ ਜਾ ਰਹੀ ਹੈ ਚੌਵੀ ਸਾਲ ਤੇ ਉੱਨੀ ਸਾਲ ਇਹਨਾਂ ਲੜਕੀਆਂ ਦੀ, ਔਰ ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਉਹਨਾਂ ਦੀ ਬੇਟੀਆਂ ਦੇ ਨਾਲ ਇਸ ਤਰੀਕੇ ਦਾ ਹਾਦਸਾ ਵਾਪਰ ਗਿਆ ਹੈ। ਔਰ ਪ੍ਰਸ਼ਾਸਨ ਨੂੰ ਲੈ ਕੇ ਪ੍ਰਸ਼ਾਸਨ ਦੀ ਜੋ ਮਾੜੀ ਵਿਉਂਤਬੰਦੀ ਹੈ ਤਾਂ ਉਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਇੰਨੇ ਹਾਦਸੇ ਵਾਪਰ ਚੁੱਕੇ ਨੇ, ਨੌਜਵਾਨ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਖਾਸ ਤੌਰ ਤੇ ਬੀਤੇ ਸਮੇਂ 'ਚ ਜੇਕਰ ਗੱਲ ਕਰੀਏ ਤਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਵੀ ਇਸੇ ਤਰੀਕੇ ਦੇ ਨਾਲ ਹੁੰਦੀ ਹੈ, ਜਦੋਂ ਅਵਾਰਾ ਪਸ਼ੂ ਲੜਾਈ ਕਰਦੇ ਅੱਗੇ ਆ ਜਾਂਦੇ ਨੇ ਔਰ ਇਸ ਦੌਰਾਨ ਉਹਨਾਂ ਦੀ ਬਾਈਕ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਰਾਜਵੀਰ ਜਵੰਦਾ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੁੰਦੇ ਨੇ ਔਰ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਹੋਏ ਜਾਨ ਗਵਾ ਦਿੰਦੇ ਨੇ। ਤਾਂ ਉਸੇ ਤਰੀਕੇ ਦੀਆਂ ਇਹ ਤਸਵੀਰਾਂ ਬੇਹੱਦ ਦਰਦਨਾਕ ਤਸਵੀਰਾਂ ਨੇ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਇਹ ਟੱਕਰ ਮਾਰੀ ਜਾਂਦੀ ਹੈ ਤਾਂ ਤੇਜ਼ ਰਫ਼ਤਾਰ ਵਾਹਨ ਹੁੰਦੇ ਨੇ, ਤੇਜ਼ ਰਫ਼ਤਾਰ ਦੇ ਵਿੱਚ ਇਹ ਪਸ਼ੂ ਆਉਂਦੇ ਨੇ ਔਰ ਇਹਨਾਂ ਦੇ ਵਿੱਚ ਜ਼ੋਰ ਵੀ ਇੰਨਾ ਹੁੰਦਾ ਹੈ ਕਿ ਜਦੋਂ ਕੋਈ ਟੱਕਰ ਹੋ ਜਾਂਦੀ ਹੈ ਤਾਂ ਉਸ ਤਰੀਕੇ ਦੇ ਹਾਦਸੇ ਦੇ ਵਿੱਚ ਬਚਣਾ ਵੀ ਬੇਹੱਦ ਮੁਸ਼ਕਲ ਹੋ ਜਾਂਦਾ ਹੈ। ਫਿਲਹਾਲ ਇਹਨਾਂ ਕੁੜੀਆਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ, ਪਰ ਮੌਕੇ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਸ ਤਰੀਕੇ ਦੇ ਨਾਲ ਕਦੋਂ ਤੱਕ ਇਹ ਹਾਦਸੇ ਵਾਪਰਦੇ ਰਹਿਣਗੇ, ਕਿਉਂਕਿ ਕਾਉ ਸੈਸ ਲਿਆ ਜਾਂਦਾ ਹੈ ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਇਹਨਾਂ ਅਵਾਰਾ ਪਸ਼ੂਆਂ ਦੀ ਦੇਖਭਾਲ ਲਈ ਕਈ ਤਰੀਕੇ ਦੇ ਟੈਕਸ ਵਸੂਲੇ ਜਾਂਦੇ ਨੇ, ਪਰ ਇਹਨਾਂ ਨੂੰ ਸੜਕਾਂ ਦੇ ਉੱਤੇ ਇਸੇ ਤਰੀਕੇ ਦੇ ਨਾਲ ਮੌਤ ਬਣ ਕੇ ਛੱਡ ਦਿੱਤਾ ਜਾਂਦਾ, ਜਿਸ ਤਰੀਕੇ ਦੇ ਨਾਲ ਇਹ ਬਾਅਦ ਦੇ ਵਿੱਚ ਲੋਕਾਂ ਦੀ ਜਾਨ ਦਾ ਖੋਹ ਬਣ ਜਾਂਦੇ ਨੇ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ, ਕਿਉਂਕਿ ਉੱਥੇ ਮੌਕੇ ਤੇ ਜੋ ਲੋਕ ਮੌਜੂਦ ਸੀ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਇਸ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਇਸ ਤਰੀਕੇ ਦੇ ਹਾਦਸੇ ਵਾਪਰ ਚੁੱਕੇ ਨੇ, ਲੋਕ ਕਾਫੀ ਪਰੇਸ਼ਾਨ ਨੇ, ਤਾਂ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਦੋ ਦੋ ਲੇਡੀਜ਼ ਇਹ ਸਾਡੇ ਚੌਂਕ ਦੇ ਵਿੱਚ ਹੀ ਉਧਰੋਂ ਸਕੂਟਰੀ ਤੇ ਆ ਰਹੀਆਂ ਸੀਗੀਆਂ, ਇਧਰੋਂ ਢੱਠੇ ਨਿਕਲੇ ਤੇ ਉਹਨਾਂ ਵਿੱਚ ਵੱਜੇ। ਉਹਨਾਂ ਦੀ ਅੱਜ ਹਾਲਾਤ ਇੰਨੇ ਕੁ ਬੁਰੇ ਹੋ ਗਏ ਸੀ, ਉਸ ਬਿਟੀਆ ਰਾਣੀ ਦੇ ਮੋਢੇ ਤੇ ਵੀ ਔਰ ਰਿਬਸ ਤੇ ਵੀ ਔਰ ਉਹਦੇ ਮੱਥੇ ਤੇ ਵੀ ਬਹੁਤ ਵੱਡੀ ਚੋਟ ਆਈ, ਜੋ ਕਿ ਰੋਜ਼ ਦੀ ਘਟਨਾ ਹੈ।
ਕੋਈ ਖੂਨ ਖਾਨ ਵੀ ਨਿਕਲਿਆ ਉਹਨਾਂ ਦਾ?
ਉਹ ਨਿਕਲਿਆ ਜੀ, ਉੱਥੇ ਫੋਟੋ ਵੀ ਪਏ, ਉੱਥੇ ਪਏ ਹੈ, ਡੋਟਸ ਪਏ ਹੈ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਹੀ ਹੈ ਜੀ, ਇਸ ਤੇ ਪ੍ਰਸ਼ਾਸਨ ਨੂੰ ਕਹਿੰਦੇ ਆ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਵਿੱਚ ਜੇ ਕੋਈ ਸਹਿਯੋਗ ਚਾਹੀਦਾ ਹੈ, ਤੇ ਅਸੀਂ ਨੰਗੇ ਪੈਰੀਂ ਸਹਿਯੋਗ ਕਰਨ ਨੂੰ ਤਿਆਰ ਹਾਂ ਤੇ ਇਹਨਾਂ ਤੋਂ ਜ਼ਰੂਰ ਅ, ਮਲੋਟ ਵਾਸੀਆਂ ਨੂੰ ਨਿਜਾਤ ਦਵਾਈ ਜਾਵੇ। ਪਰਸੋਂ ਵੀ ਕਾਲਾ ਬਾਈਂਡਿੰਗ ਹਾਊਸ ਹੈ ਪਰਲੀ ਮੰਡੀ ਅ, ਅਗਰ ਅਗਰਸੈਨ ਚੌਂਕ 'ਚ, ਉਸ ਦਾ ਵੀ ਬਹੁਤ ਭਿਅੰਕਰ ਐਕਸੀਡੈਂਟ ਹੋਇਆ ਹੈ, ਜਿਹੜਾ ਅੱਜ ਵੀ ਆਦੇਸ਼ ਹਸਪਤਾਲ 'ਚ ਦਾਖਲ ਹੈ।
ਉਹ ਵੀ ਇਹ ਬੇਸਹਾਰਾ ਪਸ਼ੂਆਂ ਕਾਰਨ ਹੋਇਆ?
ਹਾਂਜੀ ਹਾਂਜੀ, ਉਸਨੇ ਵੀ ਢੱਠੇ ਨੂੰ ਚੋ ਚੋਟ ਵੱਜੀ ਸੀ ਉਹਦੇ ਨਾਲ ਵੀ, ਤੇ ਢੱਠੇ ਦੇ ਕਾਰਨ ਹੀ ਉਸ ਵਿਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜੋ ਕਿ ਇੱਕ ਛੋਟਾ ਜਿਹਾ ਦੁਕਾਨਦਾਰ ਹੈ ਜਿਹੜਾ ਹਸਪਤਾਲ ਵਿੱਚ ਜੇਰੇ ਇਲਾਜ ਪਿਆ।
ਸੜਕ ਤੇ ਆਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ। ਆਏ ਦਿਨ ਇਸ ਤਰੀਕੇ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ, ਜਦੋਂ ਆਵਾਰਾ ਪਸ਼ੂਆਂ ਦੇ ਚਲਦੇ ਦਰਦਨਾਕ ਹਾਦਸੇ ਵਾਪਰ ਜਾਂਦੇ ਨੇ ਔਰ ਕਈ ਲੋਕਾਂ ਦੀ ਜਾਨ ਤੇ ਬਣ ਜਾਂਦੀ ਹੈ। ਇਸੇ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਮਲੋਟ ਦੇ ਮੇਨ ਬਾਜ਼ਾਰ ਤੋਂ, ਜਿੱਥੇ ਸਕੂਟਰੀ ਸਵਾਰ ਦੋ ਲੜਕੀਆਂ ਨੂੰ ਆਵਾਰਾ ਪਸ਼ੂਆਂ ਦੇ ਵੱਲੋਂ ਟੱਕਰ ਮਾਰੀ ਜਾ ਰਹੀ ਹੈ। ਦੱਸ ਦਈਏ ਕਿ ਅ, ਦੋ ਢੱਠਿਆਂ ਦੇ ਵਿੱਚ ਲੜਾਈ ਹੋ ਰਹੀ ਸੀ ਔਰ ਇਸੇ ਦੌਰਾਨ Activa ਤੇ ਸਵਾਰ ਹੋ ਕੇ ਜਦੋਂ ਦੋ ਕੁੜੀਆਂ ਨਿਕਲਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਕੁੜੀਆਂ ਨੂੰ, ਜਿਸ ਤੋਂ ਬਾਅਦ ਅ, ਕਾਫੀ ਗੰਭੀਰ ਰੂਪ ਦੇ ਵਿੱਚ ਲੜਕੀਆਂ ਜ਼ਖਮੀ ਹੋ ਜਾਂਦੀਆਂ ਨੇ। ਉਹਨਾਂ ਦੇ ਸਿਰ ਦੇ ਉੱਤੋਂ ਅ, ਖੂਨ ਨਿਕਲਦਾ ਹੈ। ਮੌਕੇ ਤੇ ਬਾਜ਼ਾਰ ਦੇ ਵਿੱਚ ਜੋ ਲੋਕ ਮੌਜੂਦ ਸੀ, ਉਹਨਾਂ ਦੇ ਵੱਲੋਂ ਤੁਰੰਤ ਮਦਦ ਕੀਤੀ ਜਾਂਦੀ ਹੈ। ਇਹਨਾਂ ਲੜਕੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਇਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅਵਾਰਾ ਸਾਨ੍ਹਾਂ ਦੇ ਵੱਲੋਂ ਟੱਕਰ ਮਾਰੀ ਗਈ ਹੈ ਲੜਕੀਆਂ ਨੂੰ। ਦੱਸ ਦਈਏ ਕਿ ਮਲੋਟ ਦੇ ਲੋਹਾ ਬਾਜ਼ਾਰ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਅ, ਢੱਠਿਆਂ ਨੇ ਸਕੂਟਰੀ ਸਵਾਰ ਲੜਕੀਆਂ ਨੂੰ ਟੱਕਰ ਮਾਰ ਦਿੱਤੀ ਹੈ ਔਰ ਲੜਕੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ, ਜਦੋਂ ਇਹ ਅ, ਢੱਠਿਆਂ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਦੌੜਦੇ ਹੋਏ ਇਹ ਆਉਂਦੇ ਨੇ ਸੜਕ ਦੇ ਉੱਤੇ। ਕਿਸ ਤਰੀਕੇ ਦੇ ਨਾਲ ਅ, ਇਹ ਦਹਿਸ਼ਤ ਫੈਲਾਈ ਹੋਈ ਹੈ ਇਹਨਾਂ ਦੇ ਵੱਲੋਂ, ਤੁਸੀਂ ਦੇਖ ਸਕਦੇ ਹੋ। ਔਰ Activa ਤੇ ਸਵਾਰ ਹੋ ਕੇ ਲੜਕੀਆਂ ਅ, ਜਦੋਂ ਉੱਥੇ ਨਿਕਲਦੀਆਂ ਨੇ ਤੇ ਦੂਸਰੀ ਸਾਈਡ ਤੋਂ ਤੇਜ਼ ਰਫ਼ਤਾਰ ਦੇ ਵਿੱਚ ਆਉਂਦੇ ਨੇ ਢੱਠਿਆਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਨਾਲ ਧਰਾਸ਼ਾਹੀ ਹੋ ਕੇ ਕੁੜੀਆਂ ਉੱਥੇ ਹੀ ਡਿੱਗ ਜਾਂਦੀਆਂ ਨੇ ਔਰ ਤੁਰੰਤ ਮੌਕੇ ਤੇ ਜੋ ਲੋਕ ਮੌਜੂਦ ਸੀ ਆਸ-ਪਾਸ ਦੇ, ਤਾਂ ਉਹਨਾਂ ਦੇ ਵੱਲੋਂ ਮਦਦ ਦਾ ਹੱਥ ਵਧਾਇਆ ਜਾਂਦਾ ਹੈ। ਇਹਨਾਂ ਕੁੜੀਆਂ ਨੂੰ ਉੱਥੋਂ ਚੁੱਕਿਆ ਜਾਂਦਾ ਹੈ ਤੇ ਉਹਨਾਂ ਨੂੰ ਇੱਥੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਕਾਫੀ ਸੱਟਾਂ ਲੱਗੀਆਂ ਨੇ, ਨਿੱਜੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ ਹੈ। ਔਰ ਉੱਧਰ ਅ, ਦੂਸਰੇ ਪਾਸੇ ਜੋ ਐਮਸੀ ਨੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਕਈ ਘਟਨਾਵਾਂ ਹੋ ਚੁੱਕੀਆਂ ਨੇ, ਜੋ ਅਵਾਰਾ ਪਸ਼ੂ ਹੈ ਉਹਨਾਂ ਦੇ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ, ਪਰ ਅ, ਇਹਨਾਂ ਹਾਦਸਿਆਂ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਕੰਟਰੋਲ ਨਹੀਂ ਹੈ, ਕਿਉਂਕਿ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਇਸੇ ਤਰੀਕੇ ਦੇ ਨਾਲ ਘੁੰਮਦੇ ਨੇ ਔਰ ਕਿਉਂਕਿ ਤੇਜ਼ ਰਫ਼ਤਾਰ ਦੇ ਵਿੱਚ ਜਦੋਂ ਵਾਹਨ ਨਿਕਲਦੇ ਨੇ ਔਰ ਜਦੋਂ ਉਧਰੋਂ ਇਸ ਤਰੀਕੇ ਦੇ ਨਾਲ ਅਵਾਰਾ ਪਸ਼ੂ ਸਾਹਮਣੇ ਆ ਜਾਂਦੇ ਨੇ ਤਾਂ ਕਈ ਵਾਰ ਦਰਦਨਾਕ ਹਾਦਸੇ ਵਾਪਰ ਚੁੱਕੇ ਨੇ। ਔਰ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਇਸ ਤਰੀਕੇ ਦੇ ਕਈ ਹਾਦਸੇ ਵਾਪਰ ਚੁੱਕੇ ਨੇ, ਜਦੋਂ ਲੋਕਾਂ ਨੂੰ ਆਪਣੀ ਜਾਨ ਗਵਾ ਕੇ ਭੁਗਤਾਨ ਇਸ ਤਰੀਕੇ ਦੇ ਹਾਦਸਿਆਂ ਦਾ ਕਰਨਾ ਪਿਆ ਹੈ। ਤਾਂ ਫਿਲਹਾਲ ਲੜਕੀਆਂ ਨੂੰ ਅ, ਨੇੜੇ ਦੇ ਜੁਨੇਜਾ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਉਮਰ ਦੱਸੀ ਜਾ ਰਹੀ ਹੈ ਚੌਵੀ ਸਾਲ ਤੇ ਉੱਨੀ ਸਾਲ ਇਹਨਾਂ ਲੜਕੀਆਂ ਦੀ, ਔਰ ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਉਹਨਾਂ ਦੀ ਬੇਟੀਆਂ ਦੇ ਨਾਲ ਇਸ ਤਰੀਕੇ ਦਾ ਹਾਦਸਾ ਵਾਪਰ ਗਿਆ ਹੈ। ਔਰ ਪ੍ਰਸ਼ਾਸਨ ਨੂੰ ਲੈ ਕੇ ਅ, ਪ੍ਰਸ਼ਾਸਨ ਦੀ ਜੋ ਮਾੜੀ ਵਿਉਂਤਬੰਦੀ ਹੈ ਤਾਂ ਉਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਇੰਨੇ ਹਾਦਸੇ ਵਾਪਰ ਚੁੱਕੇ ਨੇ, ਨੌਜਵਾਨ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਖਾਸ ਤੌਰ ਤੇ ਬੀਤੇ ਸਮੇਂ 'ਚ ਜੇਕਰ ਗੱਲ ਕਰੀਏ ਤਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਵੀ ਇਸੇ ਤਰੀਕੇ ਦੇ ਨਾਲ ਹੁੰਦੀ ਹੈ, ਜਦੋਂ ਅਵਾਰਾ ਪਸ਼ੂ ਅ, ਲੜਾਈ ਕਰਦੇ ਅੱਗੇ ਆ ਜਾਂਦੇ ਨੇ ਔਰ ਇਸ ਦੌਰਾਨ ਅ, ਉਹਨਾਂ ਦੀ ਬਾਈਕ ਦੇ ਨਾਲ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਰਾਜਵੀਰ ਜਵੰਦਾ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੁੰਦੇ ਨੇ ਔਰ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਹੋਏ ਜਾਨ ਗਵਾ ਦਿੰਦੇ ਨੇ। ਤਾਂ ਉਸੇ ਤਰੀਕੇ ਦੀਆਂ ਇਹ ਤਸਵੀਰਾਂ ਬੇਹੱਦ ਦਰਦਨਾਕ ਤਸਵੀਰਾਂ ਨੇ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਇਹ ਟੱਕਰ ਮਾਰੀ ਜਾਂਦੀ ਹੈ ਤਾਂ ਤੇਜ਼ ਰਫ਼ਤਾਰ ਵਾਹਨ ਹੁੰਦੇ ਨੇ, ਤੇਜ਼ ਰਫ਼ਤਾਰ ਦੇ ਵਿੱਚ ਇਹ ਅ, ਪਸ਼ੂ ਆਉਂਦੇ ਨੇ ਔਰ ਇਹਨਾਂ ਦੇ ਵਿੱਚ ਜ਼ੋਰ ਵੀ ਇੰਨਾ ਹੁੰਦਾ ਹੈ ਕਿ ਅ, ਜਦੋਂ ਕੋਈ ਟੱਕਰ ਹੋ ਜਾਂਦੀ ਹੈ ਤਾਂ ਉਸ ਤਰੀਕੇ ਦੇ ਹਾਦਸੇ ਦੇ ਵਿੱਚ ਬਚਣਾ ਵੀ ਅ, ਬੇਹੱਦ ਮੁਸ਼ਕਲ ਹੋ ਜਾਂਦਾ ਹੈ। ਫਿਲਹਾਲ ਇਹਨਾਂ ਕੁੜੀਆਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਪਰ ਮੌਕੇ ਦੇ ਉੱਤੇ ਅ, ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਸ ਤਰੀਕੇ ਦੇ ਨਾਲ ਕਦੋਂ ਤੱਕ ਇਹ ਹਾਦਸੇ ਵਾਪਰਦੇ ਰਹਿਣਗੇ, ਕਿਉਂਕਿ ਕਾਉ ਸੈਸ ਲਿਆ ਜਾਂਦਾ ਹੈ ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਅ, ਕਾ- ਇਹਨਾਂ ਅਵਾਰਾ ਪਸ਼ੂਆਂ ਦੀ ਦੇਖਭਾਲ ਲਈ ਕਈ ਤਰੀਕੇ ਦੇ ਟੈਕਸ ਵਸੂਲੇ ਜਾਂਦੇ ਨੇ, ਪਰ ਇਹਨਾਂ ਨੂੰ ਸੜਕਾਂ ਦੇ ਉੱਤੇ ਇਸੇ ਤਰੀਕੇ ਦੇ ਨਾਲ ਮੌਤ ਬਣ ਕੇ ਅ, ਛੱਡ ਦਿੱਤਾ ਜਾਂਦਾ ਹੈ, ਜਿਸ ਤਰੀਕੇ ਦੇ ਨਾਲ ਇਹ ਬਾਅਦ ਦੇ ਵਿੱਚ ਲੋਕਾਂ ਦੀ ਜਾਨ ਦਾ ਖੋਹ ਬਣ ਜਾਂਦੇ ਨੇ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ, ਕਿਉਂਕਿ ਉੱਥੇ ਮੌਕੇ ਤੇ ਜੋ ਲੋਕ ਮੌਜੂਦ ਸੀ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਅ, ਇਸ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਇਸ ਤਰੀਕੇ ਦੇ ਹਾਦਸੇ ਵਾਪਰ ਚੁੱਕੇ ਨੇ, ਲੋਕ ਕਾਫੀ ਪਰੇਸ਼ਾਨ ਨੇ, ਤਾਂ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਦੋ ਦੋ ਲੇਡੀਜ਼ ਇਹ ਸਾਡੇ ਚੌਂਕ ਦੇ ਵਿੱਚ ਹੀ ਉਧਰੋਂ ਸਕੂਟਰੀ ਤੇ ਆ ਰਹੀਆਂ ਸੀਗੀਆਂ, ਇਧਰੋਂ ਢੱਠੇ ਨਿਕਲੇ ਤੇ ਉਹਨਾਂ ਵਿੱਚ ਵੱਜੇ। ਉਹਨਾਂ ਦੀ ਅੱਜ ਹਾਲਾਤ ਇੰਨੇ ਕੁ ਬੁਰੇ ਹੋ ਗਏ ਸੀ, ਉਸ ਬਿਟੀਆ ਰਾਣੀ ਦੇ ਮੋਢੇ ਤੇ ਵੀ ਔਰ ਰਿਬਸ ਤੇ ਵੀ ਔਰ ਉਹਦੇ ਮੱਥੇ ਤੇ ਵੀ ਬਹੁਤ ਵੱਡੀ ਚੋਟ ਆਈ, ਜੋ ਕਿ ਰੋਜ਼ ਦੀ ਘਟਨਾ ਹੈ।
ਕੋਈ ਬ- ਕੋਈ ਖੂਨ ਖਾਨ ਵੀ ਨਿਕਲਿਆ ਉਹਨਾਂ ਦਾ?
ਖੂਨ ਨਿਕਲਿਆ ਜੀ, ਉੱਥੇ ਫੋਟੋ ਵੀ ਪਏ, ਉੱਥੇ ਪਏ ਹੈ, ਡੋਟਸ ਪਏ ਹੈ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਹੀ ਹੈ ਜੀ, ਇਸ ਤੇ ਪ੍ਰਸ਼ਾਸਨ ਨੂੰ ਕਹਿੰਦੇ ਆ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਵੱਲ ਜੇ ਕੋਈ ਸਹਿਯੋਗ ਚਾਹੀਦਾ ਹੈ, ਤੇ ਅਸੀਂ ਨੰਗੇ ਪੈਰੀਂ ਸਹਿਯੋਗ ਕਰਨ ਨੂੰ ਤਿਆਰ ਹਾਂ ਤੇ ਇਹਨਾਂ ਤੋਂ ਜ਼ਰੂਰ ਅ, ਮਲੋਟ ਵਾਸੀਆਂ ਨੂੰ ਨਿਜਾਤ ਦਵਾਈ ਜਾਵੇ। ਪਰਸੋਂ ਵੀ ਕਾਲਾ ਬਾਈਂਡਿੰਗ ਹਾਊਸ ਹੈ ਪਰਲੀ ਮੰਡੀ ਅ, ਅਗਰ ਅਗਰਸੈਨ ਚੌਂਕ 'ਚ, ਉਸ ਦਾ ਵੀ ਬਹੁਤ ਭਿਅੰਕਰ ਐਕਸੀਡੈਂਟ ਹੋਇਆ ਹੈ, ਜਿਹੜਾ ਅੱਜ ਵੀ ਆਦੇਸ਼ ਹਸਪਤਾਲ 'ਚ ਦਾਖਲ ਹੈ।
ਉਹ ਵੀ ਇਹ ਬੇਸਹਾਰਾ ਪਸ਼ੂਆਂ ਕਾਰਨ ਹੋਇਆ?
ਹਾਂਜੀ ਹਾਂਜੀ, ਉਸਨੇ ਵੀ ਢੱਠੇ ਨੂੰ ਚੋ ਚੋਟ ਵੱਜੀ ਸੀ ਉਹਦੇ ਨਾਲ ਵੀ, ਤੇ ਢੱਠੇ ਦੇ ਕਾਰਨ ਹੀ ਉਸ ਵਿਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜੋ ਕਿ ਇੱਕ ਛੋਟਾ ਜਿਹਾ ਦੁਕਾਨਦਾਰ ਹੈ ਜਿਹੜਾ ਹਸਪਤਾਲ ਵਿੱਚ ਜੇਰੇ ਇਲਾਜ ਪਿਆ।
ਸੜਕ ਤੇ ਆਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ। ਆਏ ਦਿਨ ਇਸ ਤਰੀਕੇ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ, ਜਦੋਂ ਆਵਾਰਾ ਪਸ਼ੂਆਂ ਦੇ ਚਲਦੇ ਦਰਦਨਾਕ ਹਾਦਸੇ ਵਾਪਰ ਜਾਂਦੇ ਨੇ ਔਰ ਕਈ ਲੋਕਾਂ ਦੀ ਜਾਨ ਤੇ ਬਣ ਜਾਂਦੀ ਹੈ। ਇਸੇ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਮਲੋਟ ਦੇ ਮੇਨ ਬਾਜ਼ਾਰ ਤੋਂ, ਜਿੱਥੇ ਸਕੂਟਰੀ ਸਵਾਰ ਦੋ ਲੜਕੀਆਂ ਨੂੰ ਅਵਾਰਾ ਪਸ਼ੂਆਂ ਦੇ ਵੱਲੋਂ ਟੱਕਰ ਮਾਰੀ ਜਾ ਰਹੀ ਹੈ। ਦੱਸ ਦਈਏ ਕਿ ਅ, ਦੋ ਢੱਠਿਆਂ ਦੇ ਵਿੱਚ ਲੜਾਈ ਹੋ ਰਹੀ ਸੀ ਔਰ ਇਸੇ ਦੌਰਾਨ Activa ਤੇ ਸਵਾਰ ਹੋ ਕੇ ਜਦੋਂ ਦੋ ਕੁੜੀਆਂ ਨਿਕਲਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਕੁੜੀਆਂ ਨੂੰ, ਜਿਸ ਤੋਂ ਬਾਅਦ ਅ, ਕਾਫੀ ਗੰਭੀਰ ਰੂਪ ਦੇ ਵਿੱਚ ਲੜਕੀਆਂ ਜ਼ਖਮੀ ਹੋ ਜਾਂਦੀਆਂ ਨੇ। ਉਹਨਾਂ ਦੇ ਸਿਰ ਦੇ ਉੱਤੋਂ ਅ, ਖੂਨ ਨਿਕਲਦਾ ਹੈ। ਮੌਕੇ ਤੇ ਬਾਜ਼ਾਰ ਦੇ ਵਿੱਚ ਜੋ ਲੋਕ ਮੌਜੂਦ ਸੀ, ਉਹਨਾਂ ਦੇ ਵੱਲੋਂ ਤੁਰੰਤ ਮਦਦ ਕੀਤੀ ਜਾਂਦੀ ਹੈ। ਇਹਨਾਂ ਲੜਕੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਇਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅਵਾਰਾ ਸਾਨ੍ਹਾਂ ਦੇ ਵੱਲੋਂ ਟੱਕਰ ਮਾਰੀ ਗਈ ਹੈ ਲੜਕੀਆਂ ਨੂੰ। ਦੱਸ ਦਈਏ ਕਿ ਮਲੋਟ ਦੇ ਲੋਹਾ ਬਾਜ਼ਾਰ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਅ, ਢੱਠਿਆਂ ਨੇ ਸਕੂਟਰੀ ਸਵਾਰ ਲੜਕੀਆਂ ਨੂੰ ਟੱਕਰ ਮਾਰ ਦਿੱਤੀ ਹੈ ਔਰ ਲੜਕੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ, ਜਦੋਂ ਇਹ ਅ, ਢੱਠਿਆਂ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਦੌੜਦੇ ਹੋਏ ਇਹ ਆਉਂਦੇ ਨੇ ਸੜਕ ਦੇ ਉੱਤੇ। ਕਿਸ ਤਰੀਕੇ ਦੇ ਨਾਲ ਅ, ਇਹ ਦਹਿਸ਼ਤ ਫੈਲਾਈ ਹੋਈ ਹੈ ਇਹਨਾਂ ਦੇ ਵੱਲੋਂ, ਤੁਸੀਂ ਦੇਖ ਸਕਦੇ ਹੋ। ਔਰ Activa ਤੇ ਸਵਾਰ ਹੋ ਕੇ ਲੜਕੀਆਂ ਅ, ਜਦੋਂ ਉੱਥੇ ਨਿਕਲਦੀਆਂ ਨੇ ਤੇ ਦੂਸਰੀ ਸਾਈਡ ਤੋਂ ਤੇਜ਼ ਰਫ਼ਤਾਰ ਦੇ ਵਿੱਚ ਆਉਂਦੇ ਨੇ ਢੱਠਿਆਂ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਨਾਲ ਧਰਾਸ਼ਾਹੀ ਹੋ ਕੇ ਕੁੜੀਆਂ ਉੱਥੇ ਹੀ ਡਿੱਗ ਜਾਂਦੀਆਂ ਨੇ ਔਰ ਤੁਰੰਤ ਮੌਕੇ ਤੇ ਜੋ ਲੋਕ ਮੌਜੂਦ ਸੀ ਆਸ-ਪਾਸ ਦੇ, ਤਾਂ ਉਹਨਾਂ ਦੇ ਵੱਲੋਂ ਮਦਦ ਦਾ ਹੱਥ ਵਧਾਇਆ ਜਾਂਦਾ ਹੈ। ਇਹਨਾਂ ਕੁੜੀਆਂ ਨੂੰ ਉੱਥੋਂ ਚੁੱਕਿਆ ਜਾਂਦਾ ਹੈ ਤੇ ਉਹਨਾਂ ਨੂੰ ਇੱਥੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਕਾਫੀ ਸੱਟਾਂ ਲੱਗੀਆਂ ਨੇ, ਨਿੱਜੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ ਹੈ। ਔਰ ਉੱਧਰ ਅ, ਦੂਸਰੇ ਪਾਸੇ ਜੋ ਐਮਸੀ ਨੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਕਈ ਘਟਨਾਵਾਂ ਹੋ ਚੁੱਕੀਆਂ ਨੇ, ਜੋ ਅਵਾਰਾ ਪਸ਼ੂ ਹੈ ਉਹਨਾਂ ਦੇ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ, ਪਰ ਅ, ਇਹਨਾਂ ਹਾਦਸਿਆਂ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਕੰਟਰੋਲ ਨਹੀਂ ਹੈ, ਕਿਉਂਕਿ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਇਸੇ ਤਰੀਕੇ ਦੇ ਨਾਲ ਘੁੰਮਦੇ ਨੇ ਔਰ ਕਿਉਂਕਿ ਤੇਜ਼ ਰਫ਼ਤਾਰ ਦੇ ਵਿੱਚ ਜਦੋਂ ਵਾਹਨ ਨਿਕਲਦੇ ਨੇ ਔਰ ਜਦੋਂ ਉਧਰੋਂ ਇਸ ਤਰੀਕੇ ਦੇ ਨਾਲ ਅਵਾਰਾ ਪਸ਼ੂ ਸਾਹਮਣੇ ਆ ਜਾਂਦੇ ਨੇ ਤਾਂ ਕਈ ਵਾਰ ਦਰਦਨਾਕ ਹਾਦਸੇ ਵਾਪਰ ਚੁੱਕੇ ਨੇ। ਔਰ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਇਸ ਤਰੀਕੇ ਦੇ ਕਈ ਹਾਦਸੇ ਵਾਪਰ ਚੁੱਕੇ ਨੇ, ਜਦੋਂ ਲੋਕਾਂ ਨੂੰ ਆਪਣੀ ਜਾਨ ਗਵਾ ਕੇ ਭੁਗਤਾਨ ਇਸ ਤਰੀਕੇ ਦੇ ਹਾਦਸਿਆਂ ਦਾ ਕਰਨਾ ਪਿਆ ਹੈ। ਤਾਂ ਫਿਲਹਾਲ ਲੜਕੀਆਂ ਨੂੰ ਅ, ਨੇੜੇ ਦੇ ਜੁਨੇਜਾ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਉਮਰ ਦੱਸੀ ਜਾ ਰਹੀ ਹੈ ਚੌਵੀ ਸਾਲ ਤੇ ਉੱਨੀ ਸਾਲ ਇਹਨਾਂ ਲੜਕੀਆਂ ਦੀ ਔਰ ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਉਹਨਾਂ ਦੀ ਬੇਟੀਆਂ ਦੇ ਨਾਲ ਇਸ ਤਰੀਕੇ ਦਾ ਹਾਦਸਾ ਵਾਪਰ ਗਿਆ ਹੈ ਔਰ ਪ੍ਰਸ਼ਾਸਨ।